ਕਰਨ ਅਰਜੋਈ, ਬਖਸ਼ੋ ਦਰ ਆਇਆਂ ਨੂੰ ਢੋਈ, ਜਾਵਾਂ ਕਵਿਤਾ ਹਾਰ ਪਰੋਈ ਖੁਸ਼ੀਆਂ ਦੇ ਬਾਗ ਚੋਂ। ਮੁੱਕੇ ਨਾ ਖਜ਼ਾਨਾ ਜ਼ਿੰਦਗੀ ਦੇ ਭਾਗ ਚੋਂ। ਤੇਰੇ ਨਾਮ ਮਜ਼ਹਬਾਂ ਵਿੱਚ ਰੌਲਾ, ਜਪਦਾ ਰਾਮ ਕਿਤੇ ਕੋਈ ਮੌਲਾ। ਮੁੱਲਾਂ ਪੰਡਤਾਂ ਦਾ ਦਿਲ ਹੌਲਾ, ਪੰਡਤਾਂ ਦਾ ਦਿਲ ਹੌਲਾ, ਰਹਿੰਦਾ ਡੋਰੇ ਕੱਸਦਾ। ਸਾਰਿਆਂ ਜੀਵਾਂ ਦੇ ਵਿੱਚ ਤੂੰ ਵਸਦਾ, ਭੁੱਲਣਹਾਰ ਹੈ ਜੀਵ ਵਿਚਾਰਾ, ਖੋਟੇ ਕਰਮਾਂ ਦਾ ਹੈ ਮਾਰਾ। ਦਾਤਾ ਤੂੰ ਐ ਬਖਸ਼ਣ ਹਾਰਾ, ਤੂੰ ਐ ਬਖਸ਼ਣ ਹਾਰਾ, ਦਿਲੋਂ ਨਾ ਵਿਸਾਰ ਦਈਂ। ਡੁੱਬਦੇ।
ਜਗ ਧਾਇ ਸਭ ਥਾਇ ਹੋਈ ਸਹਾਇ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਦਾ ਵਿਸ਼ਾ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਸ੍ਰੀ।